ਪੰਜਾਬ ਸਕੂਲ ਸਿੱਖਿਆ ਬੋਰਡ ਦੇ ਜਿਹੜੇ ਪੇਪਰ ਚੱਲ ਰਹੇ ਨੇ। ਤੁਹਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਦੇਣੀ ਸੀ। ਇਹਦੇ ਵਿੱਚ ਜਿਹੜਾ ਆਪਣਾ ਮੈਕਸੀਮਮ ਪੇਪਰ ਆ, ਉਹ ਸਿਰਫ ਪਾਠ ਨੰਬਰ 2 ਤੇ ਪਾਠ ਨੰਬਰ 3 ਵਿੱਚੋਂ ਆਉਣਗੇ। ਇਸ ਤਰ੍ਹਾਂ ਕਰਨ ਦੇ ਇਨਫੋਰਮੇਸ਼ਨ ਥੋੜ੍ਹੀ ਜਿਹੀ ਫਿਲਟਰ ਹੋ ਜਾਂਦੀ ਹੈ, ਤੁਹਾਨੂੰ ਲੌਂਗ ਕੁਐਸਚਨ ਯਾਦ ਕਰਨ ਦੇ ਵਿੱਚ ਦਿੱਕਤ ਹੁੰਦੀ ਹੈ ਜਿਹੜੀ। ਹੁਣ ਤੁਹਾਡੇ ਕੋਲ ਡੈਡ ਸ਼ੋਰ ਹੈ ਕਿ ਲੌਂਗ ਕੁਐਸਚਨ ਸਿਰਫ ਜੇ ਤੁਹਾਡੇ ਅਧਿਆਪਕ ਪੇਪਰ ਪ੍ਰੋਪਰ ਪੈਟਰਨ ਦੇ ਅਕੋਰਡਿੰਗ ਪਾਉਂਦੇ ਨੇ ਤਾਂ ਸਿਰਫ ਇਹਨਾਂ ਦੋ ਪਾਠਾਂ ਦੇ ਵਿੱਚੋਂ ਹੀ ਆਉਣਾ। ਵੱਡਾ ਪ੍ਰਸ਼ਨ ਜਿਹਦੀ ਆਪਾਂ ਗੱਲ ਕਰੀਏ, ਵੈਸੇ ਆਪਾਂ ਇੱਕ ਵਾਰ ਕਰ ਚੁੱਕੇ ਇਹ 2 ਨੰਬਰ ਲੈਸਨ, 3 ਨੰਬਰ ਲੈਸਨ ਆਪਾਂ ਲਾਈਵ ਦੇ ਵਿੱਚ ਕਰਿਆ ਹੋਇਆ, ਪਰ ਫਿਰ ਆ ਪੰਜਾਂ ਦੇ ਵਿੱਚੋਂ ਆਉਣਗੇ। ਫਾਈਨਲ ਪੇਪਰਾਂ ਦਾ ਵੀ ਇਹੀ ਪੈਟਰਨ ਆ ਤੇ ਜਿਹੜੇ ਆਪਣੇ ਪ੍ਰੀ ਬੋਰਡ ਪੇਪਰ ਨੇ, ਜੇ ਉਹ 'ਚ ਵਧੀਆ ਨੰਬਰ ਲੈਣਾ ਚਾਹੁੰਦੇ ਆ, ਸਾਰੇ ਦੇ ਸਾਰੇ ਕੁਐਸਚਨ ਤੁਸੀਂ ਨੇ ਯਾਦ ਕਰਨੇ ਆ। ਤੁਹਾਡੀ ਜਾਣਕਾਰੀ ਵਾਸਤੇ ਇੱਕ ਵਾਰ ਫੇਰ ਦੱਸਦੇ ਹਾਂ, ਸ਼ਾਰਟ ਕੁਐਸਚਨ ਕਿੱਥੋਂ ਆਉਂਦੇ ਆ ਜਾਂ ਇੱਕ ਨੰਬਰ ਵਾਲੇ ਕੁਐਸਚਨ ਕਿੱਥੋਂ ਆਉਂਦੇ ਆ, ਉਹ ਬਾਅਦ ਦੀ ਗੱਲ ਆ, ਬਹੁਤਾ ਉਹਦੇ ਨਾਲ ਫਰਕ ਨਹੀਂ ਪੈਂਦਾ ਕਿਉਂਕਿ ਤੁਸੀਂ ਸਾਰੀ ਬੁੱਕ ਦੇ ਵਿੱਚੋਂ ਯਾਦ ਕਰਦੇ ਰਹਿੰਦੇ ਹੋ। ਜਦੋਂ ਜਿਹੜਾ ਲੈਸਨ ਬਾਏ ਮਿਸਟੇਕ ਜਾਂ ਕਦੇ ਆਪਾਂ ਛੱਡ ਦਿੰਦੇ ਵੀ ਔਖਾ ਲੱਗਦਾ, ਮੈਂ ਨਹੀਂ ਕਰਨਾ, ਉਹਦੇ ਵਿੱਚੋਂ ਹੀ ਪੇਪਰ ਆ ਜਾਂਦਾ। ਮੈਂ ਦੁਬਾਰਾ ਦੱਸਦਾ, ਸਰਕਾਰੀ ਸਕੂਲ ਦੇ ਵਿਦਿਆਰਥੀਆਂ ਵਾਸਤੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਿਹੜਾ ਕੱਲ੍ਹ ਆਪਣਾ ਪ੍ਰੀ ਬੋਰਡ ਪੇਪਰ ਆ, ਤਕਰੀਬਨ ਸਾਰੇ ਪੰਜਾਬ ਦੇ ਵਿੱਚ ਪ੍ਰੀ ਬੋਰਡ ਪੇਪਰ ਦੇ ਵਿੱਚ ਜਿਹੜੇ ਲੌਂਗ ਕੁਐਸਚਨ ਨੇ, ਮੈਂ ਉਹਦੇ ਰਿਗਾਰਡਿੰਗ ਦੱਸ ਰਹੀ ਹਾਂ, ਪਾਠ ਨੰਬਰ 2 ਤੇ 3 ਵਿੱਚੋਂ ਆਉਣਗੇ। ਚੋਇਸ ਵੀ ਇਹਨਾਂ ਦੋਹਾਂ ਚੋਂ ਹੀ ਹੋਊਗੀ। ਮੰਨ ਲਓ ਜੇ ਪਹਿਲਾ ਆ ਜਾਂਦਾ ਤਾਂ ਉਹਦੇ ਨਾਲ ਹੀ ਦੂਸਰਾ, ਤੀਸਰਾ, ਇਹਨਾਂ ਵਿੱਚੋਂ ਕੋਈ ਆਊਗਾ, ਦੂਸਰਾ ਆਉਂਦਾ ਤਾਂ ਇਹਦਾ ਮੇਰਾ ਸਮਝਾਉਣ ਦਾ ਮਤਲਬ ਇਹ ਹੈ ਕਿ ਵੱਡੇ ਪ੍ਰਸ਼ਨ ਸਿਰਫ ਪਾਠ ਨੰਬਰ 2 ਤੇ 3 ਵਿੱਚੋਂ, ਹੋਰ ਕਿਸੇ ਲੈਸਨ ਦੇ ਵਿੱਚੋਂ ਵੱਡੇ ਪ੍ਰਸ਼ਨ ਨਹੀਂ ਆਉਣਗੇ। ਤੁਸੀਂ ਯਾਦ ਕਰ ਸਕਦੇ ਹੋ ਇਹਨਾਂ ਨੂੰ, ਆਪਾਂ ਕਰੇ ਵੀ ਹੋਏ ਨੇ। ਜਿਹਨੇ ਕਿਸੇ ਨੇ ਨਹੀਂ ਵੀ ਕੀਤਾ, ਉਹ ਮੇਰੇ ਕੋਲ ਪਹਿਲਾਂ ਵੀਡੀਓ ਅਪਲੋਡ ਕਰੀਆਂ ਹੋਈਆਂ, ਇਹਦੇ ਵਿੱਚ ਪਈਆਂ ਚੈਨਲ ਦੇ ਉੱਤੇ, ਤੁਸੀਂ ਉੱਥੋਂ ਦੇਖ ਕੇ ਵੀ ਹੈਲਪ ਲੈ ਸਕਦੇ ਹੋ। ਆਪਾਂ ਇਹ ਲੈਸਨ ਕਰਵਾਏ ਹੋਏ ਨੇ। ਇਹੀ ਪ੍ਰਸ਼ਨ ਪੰਜ ਤੁਸੀਂ ਚੰਗੀ ਤਰ੍ਹਾਂ ਯਾਦ ਕਰਨੇ ਆ ਪ੍ਰੀ ਬੋਰਡ ਪੇਪਰਾਂ ਦੀ, ਜੇ ਆਪਾਂ ਵਧੀਆ ਤਿਆਰੀ ਤੇ ਵਧੀਆ ਨੰਬਰ ਲੈਣੇ ਚਾਹੁੰਦੇ ਆ। ਇਸੇ ਤਰ੍ਹਾਂ ਇਹਦੇ ਨਾਲ ਹੀ ਲੈਸਨ ਨੰਬਰ 3, ਲੈਸਨ ਨੰਬਰ 3 ਦੇ ਵਿੱਚੋਂ ਅਗਲਾ ਚੁਆਇਸ ਵਾਲਾ ਕੁਐਸਚਨ ਆਊ। ਅਗਲਾ ਚੁਆਇਸ ਦਾ ਮਤਲਬ ਵੀ ਦੋ ਪ੍ਰਸ਼ਨ ਆਉਣਗੇ ਇਹਦੇ ਵਿੱਚੋਂ, ਦੂਸਰੇ ਚੋਂ ਦੋ ਪ੍ਰਸ਼ਨ ਆਉਣਗੇ ਤੀਸਰੇ ਦੇ ਵਿੱਚੋਂ। ਜਦੋਂ ਤੀਸਰੇ ਦੇ ਵਿੱਚੋਂ ਪ੍ਰਸ਼ਨ ਆਉਣਗੇ ਤਾਂ ਉਹ ਵੀ ਆਪਸ ਦੇ ਵਿੱਚ ਹੀ ਚੁਆਇਸ ਹੋਊ। ਆਪਸ 'ਚ ਚੁਆਇਸ ਦਾ ਮਤਲਬ ਇਹ ਹੈ ਵੀ ਇਹਨਾਂ ਦੇ ਵਿੱਚੋਂ ਹੀ ਦੋ ਪ੍ਰਸ਼ਨ ਪਾ ਕੇ ਉਹਦੇ ਵਿੱਚ ਜਾਂ ਲਿਖੀ ਹੋਣੀ ਹੈ। ਪੇਪਰ ਦੀ ਵਧੀਆ ਤਿਆਰੀ ਕਰਨ ਵਾਸਤੇ ਧਿਆਨ ਨਾਲ ਦੁਬਾਰਾ ਫੇਰ ਬੋਲ ਦੇਵਾਂ, ਪਾਠ ਨੰਬਰ 2, ਪਾਠ ਨੰਬਰ 3, 8ਵੀਂ ਜਮਾਤ ਦੇ ਪ੍ਰੀ ਬੋਰਡ ਪੇਪਰਾਂ ਵਾਸਤੇ ਇਹਨਾਂ ਦੋਹਾਂ ਪਾਠਾਂ ਦੇ ਸਾਰੇ ਹੀ ਸਾਰੇ ਵੱਡੇ ਪ੍ਰਸ਼ਨ ਤੁਸੀਂ ਨੇ ਯਾਦ ਕਰਨੇ ਨੇ। ਜੇ ਤੁਸੀਂ ਇਹ ਵੱਡੇ ਪ੍ਰਸ਼ਨ ਯਾਦ ਕਰ ਲਓਗੇ ਤਾਂ ਵੱਡੇ ਪ੍ਰਸ਼ਨਾਂ ਦੇ ਵਿੱਚ ਤੁਹਾਨੂੰ ਦਿੱਕਤ ਕੋਈ ਨਹੀਂ ਆਊ। ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਪੈਟਰਨ ਆ, ਉਹਦੇ ਵਿੱਚ ਲਿਖਿਆ ਹੋਇਆ ਕਿ ਪਾਠ ਨੰਬਰ 2 ਤੇ 3 ਦੇ ਵਿੱਚੋਂ ਹੀ ਪ੍ਰਸ਼ਨ ਆਉਣੇ ਆ ਲੌਂਗ ਵਾਲੇ ਵੱਡੇ ਪ੍ਰਸ਼ਨ।
ਪਾਠ ਨੰਬਰ 2 ਤੇ 3 ਵਿੱਚੋਂ। ਇਹੀ ਪ੍ਰਸ਼ਨ ਆਪਾਂ ਨੇ ਯਾਦ ਕਰਨੇ। ਜਦੋਂ ਚੁਆਇਸ ਆਉਣੀ ਆ ਤਾਂ ਇੱਕ ਪ੍ਰਸ਼ਨ ਆਊਗਾ ਦੂਜੇ ਪਾਠ ਦੇ ਵਿੱਚੋਂ ਉਹਦਾ ਹੀ, ਜਾਂ ਦੂਸਰਾ ਵੀ ਦੂਜੇ ਪਾਠ ਚੋਂ। ਇਸੇ ਤਰ੍ਹਾਂ ਆਹ ਵਾਲੇ ਤੀਸਰੇ ਲੈਸਨ ਦੇ ਵਿੱਚ ਜਿਹੜੇ ਵਿਦਿਆਰਥੀ ਨਹੀਂ ਹੁਣ ਤੱਕ ਕਿਤਾਬ ਚੁੱਕੀ, 31 ਨੰਬਰ ਪੇਜ ਤੇ ਉਹ ਦੇਖ ਸਕਦੇ ਆ। ਸਿਰਫ ਦੋ ਪਾਠਾਂ ਦੇ ਵਿੱਚੋਂ ਲੌਂਗ ਕੁਐਸਚਨ ਆਉਣੇ ਆ। ਇਹੀ ਪ੍ਰੀ ਬੋਰਡ ਪੇਪਰਾਂ ਦਾ ਪੈਟਰਨ ਆ ਤੇ ਇਹੀ ਪੱਕੇ ਪੇਪਰਾਂ ਦੇ ਵਿੱਚ, ਇਸੇ ਤਰ੍ਹਾਂ ਪੱਕੇ ਪੇਪਰਾਂ 'ਚ ਹੋਊਗਾ। ਬੱਚੇ, ਇਹ ਸਾਰੇ ਯਾਦ ਕਰਨੇ ਆ ਤੇ ਪਾਠ ਨੰਬਰ 2 ਦੇ ਸਾਰੇ ਯਾਦ ਕਰਨੇ ਆ। ਤੁਹਾਡੇ ਬੋਰਡ ਦੇ ਪ੍ਰੀ ਬੋਰਡ ਦੇ ਪੇਪਰਾਂ ਦੇ ਵਿੱਚ ਲੌਂਗ ਕੁਐਸਚਨ ਐਂਡ ਦੇ ਉੱਤੇ ਜਦੋਂ ਆਊਗਾ ਤਾਂ ਇਹਨਾਂ ਦੋਹਾਂ ਪਾਠਾਂ ਦੇ ਵਿੱਚੋਂ ਆਊਗਾ, ਇਹ ਡੈਡ ਸ਼ੋਰ ਹੈ। ਇਹਦੇ ਵਿੱਚ ਬੋਰਡ ਦੇ ਪੈਟਰਨ ਦੇ ਹਿਸਾਬ ਨਾਲ ਮੈਂ ਦੱਸਦੀ ਹਾਂ, ਇਹਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਹੈ ਕੋਈ ਮੈਂ ਤੁਹਾਨੂੰ ਨਕਲ ਮਾਰਨ ਵਾਸਤੇ ਹਿੰਟ ਦਿੰਦੀ ਹਾਂ। ਮੈਂ ਸਿਰਫ ਇਹ ਦੱਸਦੀ ਹਾਂ ਕਿ ਇਹਨਾਂ ਦੋਨਾਂ ਲੈਸਨਾਂ ਦੀ ਤਿਆਰੀ, ਵੱਡੇ ਪ੍ਰਸ਼ਨ ਜ਼ਰੂਰ ਕਰਿਓ। ਪੇਪਰ ਦਾ ਇੱਕ ਸ਼ਡਿਊਲ ਹੁੰਦਾ ਪ੍ਰੋਪਰ, ਲਿਖਤੀ ਸਾਡੇ ਕੋਲ ਆਉਂਦਾ ਵੀ ਇਸ ਤਰ੍ਹਾਂ ਦਾ ਪੇਪਰ ਆਊਗਾ। ਉਹ ਚੇਂਜ ਜੇ ਤੁਹਾਡੇ ਅਧਿਆਪਕ ਸਹੀ ਸਮਝਦਾਰੀ ਨਾਲ ਤੁਹਾਨੂੰ ਪੇਪਰ ਸੈੱਟ ਕਰਦੇ ਆ, ਪੇਪਰ ਪਾਉਂਦੇ ਆ, ਤਾਂ ਇਸੇ ਪੈਟਰਨ ਦੇ ਅਕੋਰਡਿੰਗ ਆ। ਅਦਰਵਾਈਜ਼ ਜੇ ਉਹ ਇਸ ਤਰ੍ਹਾਂ ਨਹੀਂ ਕਰਦੇ ਜਾਂ ਕਈ ਵਾਰ ਧਿਆਨ 'ਚ ਨਹੀਂ ਰਹਿੰਦਾ, ਤਾਂ ਹੋ ਸਕਦਾ ਉਹਨਾਂ ਦੇ ਵੱਲੋਂ ਤਾਂ ਚੇਂਜ ਹੋ ਸਕਦੀ ਆ। ਅਤੇ ਹੁਣ ਮੇਰੇ ਕੋਲ ਮੈਨੂੰ ਇੱਥੇ ਦਿੱਕਤ ਹੈ ਕਿ ਸਕਰੀਨ ਸ਼ੇਅਰ ਕਰਨ ਦੀ, ਨਹੀਂ ਤਾਂ ਮੈਂ ਤੁਹਾਨੂੰ ਸ਼ਾਰਟ ਕੁਐਸਚਨ ਵੀ ਤੁਹਾਨੂੰ ਸਮਝਾ ਦੇਣੇ ਸੀ। ਹਾਂਜੀ, ਇਹ ਇੰਨੀ ਅੱਜ ਦੀ ਜਿਹੜੀ ਆਪਣਾ ਲਾਈਵ ਹੈ, ਇਹਦੇ ਵਿੱਚ ਮੈਂ ਇਹੀ ਦੋ ਚਾਰ ਗੱਲਾਂ ਹੀ ਸ਼ੇਅਰ ਕਰਨੀਆਂ ਸੀ ਕੱਲ੍ਹ ਵਾਲੇ ਪੇਪਰਾਂ ਦੀ ਤਿਆਰੀ ਵਾਸਤੇ। ਬਾਕੀ ਜਿਹੜੇ ਬੱਚੇ ਫੇਰ ਜੁੜਨਾ ਚਾਹੁਣਗੇ, ਸ਼ਾਮ ਨੂੰ ਇੱਕ ਵਾਰ ਆਪਾਂ ਸ਼ਾਰਟ ਕੁਐਸਚਨ ਜ਼ਰੂਰ ਰਿਵਿਊ ਕਰ ਲਾਂਗੇ ਕਿ ਕਿਹੜੇ ਕਿਹੜੇ ਸ਼ਾਰਟ ਆਉਣੇ ਆ। ਹਾਲ ਲਈ।